ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi Lifestyle cooking ਤੇ। ਸਾਰਾ ਕੰਮ ਕਾਰ ਕਰਕੇ ਤੇ ਆਪਾਂ ਚੱਲ ਗਏ ਸੀ ਗਰੋਸਰੀ ਦਾ ਤੇ ਥੋੜਾ ਜਿਹਾ ਸਬਜ਼ੀਆਂ ਦਾ ਸਮਾਨ ਲੈਣ, ਉਹ ਵੀ ਆਪਾਂ ਨੇ ਲੈ ਆਏ ਆ। ਤੇ ਹੁਣ ਮੈਂ ਸੋਚਿਆ ਆਪਾਂ ਪਕੌੜੇ ਬਣਾ ਲਈਏ ਜਾਂਦੇ ਸਾਲ ਦੇ,
ਹਾਂ,
ਜਾਂਦੇ ਸਾਲ ਨੂੰ ਸੈਲੀਬ੍ਰੇਸ਼ਨ ਕਰ ਲਈਏ ਸਾਰੇ ਜਣੇ।
ਸੰਦੀਪ ਨੇ ਆਉਂਦੀ ਨੇ ਆਉਂਦੇ
ਆਉਣ ਵਾਲੇ ਸਾਲ ਦਾ ਤੇ welcome ਕਰਦੇ ਆ। ਹੈ
ਸੰਦੀਪ ਨੇ ਇੱਥੇ ਆਉਂਦੀ ਨੇ ਕੜਾਹੀ ਗਰਮ ਕਰ ਲਈ।
ਹੋਰ ਆਉਂਦੀ ਨੇ ਧਰਤੀ ਉੱਥੇ ਮਹੀਨੇ 'ਚ ਨਹੀਂ ਧਰੀ, ਐਤਕਾਂ ਦੀ ਡੈਡੀ ਠੀਕ ਨਹੀਂ ਸੀ ਨਾ, ਤਾਂ ਕਰਕੇ ਨਹੀਂ ਧਰੀ, ਨਹੀਂ ਤੇ ਮੈਂ ਐਤਕਾਂ ਦੀ ਵੀ ਉੱਥੇ ਧਰ ਦੇਣੀ ਸੀ ਜਾ ਕੇ।
ਹੂੰ।
ਤੇ ਫਿਰ ਆਏ ਸਾਲ ਦਾ ਤੇ ਸਾਰੇ welcome ਕਰਦੇ ਆ, ਤੇ ਮੈਂ ਜਾਂਦੇ ਸਾਲ ਨੂੰ ਵੀ ਆਪਾਂ ਬਾਏ ਪਿਆਰ ਨਾਲ ਹੀ ਕਰੀਏ ਪਕੌੜੇ ਖਾਂਦੇ ਹੋਏ। ਮੇਰੇ ਕੋਲ ਪਾਲਕ ਤੇ ਹੈਗੀ ਨਹੀਂ, ਮੈਂ ਇਹਦੇ ਵਿੱਚ ਧਨੀਆ ਹੀ ਪਾ ਦਿੱਤਾ ਏ। ਤੇ ਇੱਧਰ ਵੀ ਜਿਹੜਾ ਏ ਉਹ ਆਪਣੇ ਪਕੌੜੇ ਬਣ ਕੇ ਤਿਆਰ ਆ, ਕੱਢ ਲੈਂਦੀ ਆ। ਮੰਮੀ ਹੁਣੀ ਕਹਿੰਦੇ ਹੁੰਦੇ ਉੱਧਰ, ਮੈਂ ਮੰਮੀ ਡੈਡੀ ਨੂੰ ਹੈ ਕਹਿੰਦੇ ਥੋੜ੍ਹੇ ਕੱਚੇ ਆ, ਪਰ ਕੱਚੇ ਨਹੀਂ ਆ, ਇੱਦਾਂ ਦੇ ਜ਼ਿਆਦਾ ਮੈਨੂੰ ਸਵਾਦ ਲੱਗਦੇ, ਇਸ ਕਰਕੇ ਮੈਂ ਥੋੜ੍ਹੇ ਕੱਚੇ ਰੱਖਦੀ ਹਾਂ। ਕੱਢੇ ਸੀ ਸੱਚ ਯਾਰ ਮੈਂ ਉੱਥੇ ਪਕੌੜੇ, ਮੈਂ ਸੋਚਦੀ ਮੈਂ ਕੱਢੇ ਨਹੀਂ ਆ ਮਹੀਨੇ ਭਰ ਦੇ ਵਿੱਚ, ਇੱਕ ਦਿਨ ਕੱਢੇ ਸੀ, ਇਹੀ ਪਕੌੜੇ ਕੱਢੇ ਸੀ ਮੈਂ ਉੱਦਣ ਵੀ ਉੱਥੇ ਵੀ। ਮਿਕਸ ਵੈਜ ਉਹ ਹੋ ਗਿਆ। ਬਹੁਤ ਦੁੱਖ ਲੱਗਦਾ ਜਦੋਂ ਤੇਲ ਦੇ ਵਿੱਚੋਂ ਪਕੌੜਿਆਂ ਨੂੰ ਨਿਚੋੜ ਕੇ ਕੱਢੀਏ ਤੇ ਇੱਕ ਪਕੌੜਾ ਫੇਰ ਡਿੱਗ ਜੇ।
ਬਣ ਗਈ ਚਾਹ?
ਹਾਂ, ਬਣ ਗਈ।
ਹਾਂ, ਚਾਹ ਬਣ ਗਈ।
ਆ ਜਾਓ ਤੁਸੀਂ ਵੀ ਖਾ ਲਓ, ਤੁਹਾਨੂੰ ਕਿਤੇ ਮਨਾ ਤਾਂ ਨਹੀਂ ਕੀਤਾ ਸਵਾਦ ਲਾਉਣ ਤੋਂ ਹੈ ਨਾ?
ਸਵਾਦ ਹਾਂ, ਤੇ ਲਾਓ, ਮੈਂ ਕਿਹਾ।
ਤੁਸੀਂ ਮੇਰੇ ਨਾਲ ਹਮੇਸ਼ਾ ਲੜਦੇ ਹੀ ਕਿਉਂ ਰਹਿੰਦੇ ਜੀ?
ਲਾਈਟ ਔਨ ਕਰ ਦੇ।
ਭਰਾਵਾ, ਲਾਈਟ ਔਨ ਕਰਦੇ ਪਕੌੜਿਆਂ ਨੂੰ ਬਾਅਦ ਚ ਚਿੰਬੜ ਜੀ।
ਹੁਣ ਇਹਨੇ ਇੱਕ ਕਹਿੰਦਾ ਮੈਂ ਖਾਣੇ, ਹੁਣ ਇਹਨੇ ਹੌਲੀ ਹੌਲੀ ਸਟਾਰਟ ਹੋ ਜਾਣਾ।
ਆਪਦੇ ਹੱਥਾਂ ਨਾਲ ਬਣਾ ਕੇ ਖਾਣੀ ਹੈ ਨਾ, ਤੁਸੀਂ ਤੇ ਨਹੀਂ ਖਵਾਉਂਦੇ ਹੈਂ।
ਹੱਥਾਂ ਨਾਲ ਵੀ ਨਹੀਂ ਖਾਣੇ ਚਾਹੀਦੇ ਨਾ।
ਕਿਉਂ ਨਹੀਂ ਖਾਣੇ ਚਾਹੀਦੇ? ਤੁਹਾਡਾ ਮਨ ਲਲਚਾਉਂਦਾ ਹੈ ਤਾਂ ਕਰਕੇ।
ਕਿਉਂਕਿ ਕਿਉਂਕਿ ਮੈਂ ਨਹੀਂ ਖਾਂਦਾ ਨਾ, ਮੈਨੂੰ ਵੀ ਕੋਈ ਨਾ ਖਾਵੇ।
ਤੁਸੀਂ ਵੀ ਖਾ ਲਓ, ਤੁਹਾਨੂੰ ਕਿਤੇ ਨਾ
ਨਾ ਖਾਓ।
ਆਏ ਕੋ ਕੁਰਕੁਰੇ ਪਕੌੜੇ ਬਣਾਏ ਕਰੰਚੀ ਵਾਲੇ।
ਹੂੰ।
ਕਰੰਚੀ।
ਜਿੱਦਾਂ ਦਾ ਬਰਗਰ ਬੁਰਗਰ ਹੱਟ ਤੇ ਹੁੰਦੇ ਆ ਨਾ, ਉਹ ਵੀ ਕਰੰਚੀ ਕਰੰਚੀ ਚੀਜ਼ਾਂ ਦਿੰਦੇ ਆ।
ਉਹ ਮੇਰੇ ਫੇਵਰੇਟ ਆ ਬੰਦੇ।
ਨਹੀਂ ਮੈਂ
ਮੈਂ ਕਦੀ ਪੀਜ਼ਾ ਖਾਦਾ?
ਲੈ ਹੋਰ ਤੂੰ ਪੀਜ਼ਾ ਖਾ ਖਾ ਵੱਡਾ ਹੋਇਆ।
ਪੀਜ਼ਾ ਖਾ ਕੇ ਵੱਡਾ ਹੈ ਤਾਂ ਰੋਟੀ ਜਿਹੜੀ ਮੰਮੀ ਸਵੇਰੇ ਸ਼ਾਮ ਬਣਾ ਕੇ ਦਿੰਦੀ ਮੰਮੀ ਆਟੇ ਦਾ,
ਰੋਟੀ ਪੀਜ਼ਾ ਹੀ ਹੁੰਦੀ ਆ।
ਲੈ,
ਉਹ ਪੀਜ਼ਾ ਹੀ ਆ।
ਤੋ ਮੈਂ ਨਹੀਂ ਖਾਣਾ ਹੈ।
ਜੀ ਖਾ ਖਾ ਕੇ ਥੋੜੇ ਨਾ ਜ਼ਿਆਦਾ ਲੂਣ
ਸਵਾਦ ਆ।
ਮਿਰਚ ਪਾਉਂਦੇ ਹੋਏ ਲੋਕ।
ਹੂੰ, ਬਹੁਤ ਸਵਾਦ ਬਣਿਆ। ਹਜੇ ਪਾਲਕ ਕੀ ਪਾਇਆ ਵਿੱਚ? ਧਨੀਆ।
ਧਨੀਆ।
ਹੂੰ, ਸਵਾਦ ਬਣੇ ਆ।
ਪਾਲਕ ਨਹੀਂ ਹੈਗੀ, ਮੈਂ ਧਨੀਆ ਹੀ ਪਾ।
ਵਧੀਆ, ਧਨੀਆ ਨਾਲ ਹੋਰ ਸਵਾਦ ਲੱਗਣ ਦਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi Lifestyle cooking ਤੇ। ਮੈਂ ਇੰਨੀ ਤੇਜ਼ ਤੇ ਉੱਚੀ ਉੱਚੀ ਆਵਾਜ਼ ਇਸ ਲਈ ਬੋਲ ਰਹੀ ਹਾਂ ਕਿਉਂਕਿ ਬਾਹਰ ਚੱਲ ਰਹੇ ਆ ਗਾਣੇ ਤੇ ਕਾਪੀਰਾਈਟ ਕੇਸ ਨਾ ਆ ਜਾਵੇ, ਇਸ ਲਈ ਮੈਂ ਉੱਚੀ ਉੱਚੀ ਬੋਲ ਰਹੀ ਹਾਂ। ਤੇ ਅੱਜ ਆਪਾਂ ਕਰ ਰਹੇ ਹਾਂ New Year ਪਾਰਟੀ ਤੇ ਇਹਦੀ ਜੋ ਤਿਆਰ ਹੋ ਕੇ ਬਾਹਰ ਚਲਿਆ ਗਿਆ ਹੈ, ਮੈਂ ਤਿਆਰ ਹੋ ਗਈ ਆ, ਮੈਂ ਹੀ ਬਸ ਹੁਣ ਜਾਣਾ ਹੈ। ਸਿੰਪਲ ਜੀ ਤਿਆਰ ਹੋਈ ਹਾਂ, ਜ਼ਿਆਦਾ ਤਿਆਰ ਨਹੀਂ ਹੋਈ। ਤੇ ਮੇਰੀ ਬੁੱਗੀ ਤਿਆਰ ਹੋਣ ਵਾਲੀ ਆ।
ਹੁਣ ਬੁੱਗੀ ਨੂੰ ਤਿਆਰ ਕਰਾਂਗੇ ਤੇ ਫਿਰ ਆਪਾਂ ਜਾਵਾਂਗੇ New Year ਪਾਰਟੀ ਤੇ। ਬਰਥਡੇ ਪਾਰਟੀ ਨਿਕਲਦਾ ਮੂੰਹ। ਅਤੇ New Year ਤਾਂ ਕੱਲ ਹੋ ਗਿਆ ਏ, ਅੱਜ 1 ਤਰੀਕ ਦੀ ਰਾਤ ਨੂੰ ਆਪਾਂ ਪਾਰਟੀ ਕਰ ਰਹੇ ਹਾਂ। ਤੇ ਵੈਸੇ ਮੈਨੂੰ ਤਾਂ ਇੰਨਾ ਜ਼ਿਆਦਾ ਨਹੀਂ ਹੁੰਦਾ ਕਿ ਬਹੁਤ ਆਵਾਜ਼ ਆ ਰਹੀ ਹੈ, ਵੈਸੇ ਮੈਨੂੰ ਤਾਂ ਇੰਨਾ ਜ਼ਿਆਦਾ ਨਹੀਂ ਹੁੰਦਾ ਕਿ ਕੋਈ ਪਾਰਟੀ ਕੀਤੀ ਜਾਵੇ New Year ਦੀ ਜਾਂ ਫਿਰ ਜ਼ਿਆਦਾ ਸੈਲੀਬ੍ਰੇਸ਼ਨ ਕੀਤਾ ਜਾਵੇ, ਪਰ ਜਦੋਂ ਆਪਾਂ ਰਹਿੰਦੇ ਹੋਈਏ ਜਿੱਥੇ ਉਹ ਸਾਰੇ ਕਹਿਣ ਕਿ ਮਿਲ ਕੇ ਆਪਾਂ ਕਰੀਏ, ਤੇ ਫਿਰ ਵਿੱਚੋਂ ਅਲੱਗ ਰਹਿਣਾ ਮੈਨੂੰ ਠੀਕ ਨਹੀਂ ਲੱਗਦਾ। ਤੇ ਉਹਨਾਂ ਦੇ ਕਹਿਣ ਤੇ ਮੈਂ ਸੋਚਿਆ ਚਲੋ ਆਪਾਂ ਪਾਰਟੀ ਉਹਨਾਂ ਦੇ ਨਾਲ ਮਿਲ ਕੇ ਕਰ ਹੀ ਲੈਂਦੇ ਹਾਂ। ਜੇਕਰ ਆਪਾਂ ਨਾ ਮਿਲਦੇ ਫਿਰ ਉਹਨਾਂ ਨੂੰ ਵੀ ਦੁੱਖ ਲੱਗਣਾ ਸੀ ਕਿ ਸਾਡੇ ਨਾਲ ਸ਼ਰੀਕ ਨਹੀਂ ਹੋ ਰਿਹਾ ਸਾਡੀ ਖੁਸ਼ੀ ਦੇ ਵਿੱਚ। ਇਸ ਲਈ ਕਿਸੇ ਦੀ ਖੁਸ਼ੀ ਵਿੱਚ ਸ਼ਰੀਕ ਹੋਈਏ ਤਾਂ ਆਪਾਂ ਨੂੰ ਵੀ ਵਧੀਆ ਲੱਗਦਾ ਹੈ। ਕਿ ਚਲੋ ਜੀ ਚੱਲੀਏ ਤਿਆਰ ਹੋ ਕੇ। आप भी नाचो, आप क्यों बैठे हो? तन्वी, आप डांस नहीं करोगे? क्यों नहीं करोगे बताओ? New year celebration नहीं करोगे? Happy new year 2024।
साल को सलाम, जाने वाले साल को सलाम, नए साल का।
इतना अच्छे लेते हो, फिर vlog भी बनाया करो ना। दोस्तों अब हम टेबल लेने जा रहे हैं, दोस्तों अब हम लकड़ियां लेने जा रहे हैं। <laughs> दिन में हमने लकड़ियां इकट्ठी की है,
अभी प्रैक्टिस कर रही हूँ।
चलो खोलो दरवाजा।
चलो भैया लॉक खोल के।
दोस्तों अभी हम लॉक खोलेंगे, लॉक खोल के अंदर से हम एक जादू केक निकालेंगे।
जादू का केक है, सब देख।
जादू वाला केक, आंख बंद करो और जादू वाला केक देखो। ओपन। 4 5 6 7 8 9 9 9 9
आप ही ना बैठो।
10। जादू। समोसे रखेंगे, पार्टी चलेगी।
क्या ना काटा काटा ना, क्या करेगा?
जाओ।
अरे रुक जाओ, ऐसे मत करो।
केक दे दो कि तुला।
बस बस बस।
ਦਿਵਜੋਤ ਘਰੇ ਚੱਲੋ, ਮੈਂ ਤੁਹਾਨੂੰ ਘਰੇ ਦੇ ਦੂੰਗੀ। ਜਾਓ ਜਾਓ, ਮੈਂ ਬਹੁਤ ਦੇਖ ਲਿਆ ਹੈ, ਚਲੋ। Happy new year, happy new year, happy new year, happy new वो डर गया Happy New Year ਵਾਲਾ।
Happy New.
ਲਓ ਜੀ, ਆਪਾਂ ਨੇ ਕੇਕ ਵੀ ਕਟਿੰਗ ਕਰ ਲਿਆ ਹੈ ਤੇ ਹੁਣ ਆਪਾਂ ਖਾਵਾਂਗੇ ਪੀਵਾਂਗੇ। ਤੇ ਬੱਚਾ ਪਾਰਟੀ ਕਹਿੰਦੇ ਆ ਕਿ ਸਾਡੇ ਮੂੰਹ ਦੇ ਵਿੱਚ ਪਾਣੀ ਆ ਰਿਹਾ ਹੈ, ਕੋਈ ਕਹਿ ਰਿਹਾ ਹੈ ਕਿ ਲਹਿਰਾਂ ਆ ਰਹੀਆਂ ਨੇ ਤੇ ਕੋਈ ਕਹਿ ਰਿਹਾ ਹੈ ਕਿ ਮੇਰੇ ਢਿੱਡ ਵਿੱਚ ਪਾਣੀ ਆ ਰਿਹਾ, ਕੁਛ ਕੁਛ ਬੋਲ ਰਹੇ ਨੇ। ਸਾਰੇ ਬੱਚਿਆਂ ਨੂੰ ਇਹ ਆ ਕਿ ਜਲਦੀ ਜਲਦੀ ਸਾਨੂੰ ਚੰਗੀਆਂ ਚੰਗੀਆਂ ਚੀਜ਼ਾਂ ਖਾਣ ਵਾਸਤੇ ਮਿਲ ਜਾਣ ਤੇ ਸਭ ਤੋਂ ਪਹਿਲਾਂ ਆਪਾਂ ਬੱਚਿਆਂ ਨੂੰ ਹੀ ਸਰਵ ਕਰਾਂਗੇ। ਤੇ ਅਸੀਂ ਆਪਣੇ ਛੋਟੇ ਜਿਹੇ ਬਲੋਕ ਨੇ ਚਾਰ ਪੰਜ ਫੈਮਲੀਜ਼ ਮਿਲ ਕੇ ਤੇ New Year ਦਾ ਸੈਲੀਬ੍ਰੇਸ਼ਨ ਕੀਤਾ ਏ ਤੇ ਵਧੀਆ ਲੱਗਦਾ ਏ ਇਸ ਤਰ੍ਹਾਂ ਸੈਲੀਬ੍ਰੇਸ਼ਨ ਕਰਨਾ। ਤੇ ਕਿਉਂਕਿ ਪਰਿਵਾਰ ਤੋਂ ਤੇ ਦੂਰ ਆ, ਤੇ ਹੁਣ ਜਿਹੜੇ ਆਪਾਂ ਜਿੱਥੇ ਆਪਾਂ ਰਹਿੰਦੇ ਆ ਨਾ, ਉਹੀ ਆਪਣਾ ਪਰਿਵਾਰ ਹੁੰਦਾ ਏ। ਤੇ ਇੱਦਾਂ ਮਿਲ ਕੇ ਸਾਰਿਆਂ ਨੂੰ, ਚਲੋ ਪਰਿਵਾਰ ਦੀ ਵੀ ਘੱਟ ਯਾਦ ਆਉਂਦੀ ਹੈ ਜਦੋਂ ਆਪਾਂ ਮਿਲ ਕੇ ਸੈਲੀਬ੍ਰੇਸ਼ਨ ਕਰਦੇ ਆ ਨਾ, ਤੇ ਪੂਰਾ ਇੱਕ ਪਰਿਵਾਰ ਹੀ ਉਹ ਲੱਗਣ ਲੱਗ ਜਾਂਦਾ ਏ। ਤੇ ਜਿੱਥੇ ਆਪਾਂ ਰਹੀਏ ਉਹ ਪਰਿਵਾਰ ਹੀ ਹੁੰਦਾ ਏ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi Lifestyle cooking ਤੇ। ਸਵੇਰੇ ਸਵੇਰੇ ਜਿਹੜਾ ਇਹ ਹੁਣ ਟਾਈਮ ਹੋ ਗਿਆ ਏ 9:30 ਵਜੇ ਦਾ ਤੇ ਮੈਂ ਲੱਗੀ ਸੀ ਸਾਗ ਬਣਾਉਣ। ਤੇ ਢਿੱਲੋਂ ਸਾਹਿਬ ਡਿਊਟੀ ਚਲੇ ਗਏ ਆ, ਹਰਰਾਏ ਤੇ ਦਿਵਜੋਤ ਦੋਵੇਂ ਜਾਣੇ ਦੇਖ ਰਹੇ ਆ ਟੀਵੀ। ਤੇ ਪਤੀਲਾ ਮੈਂ ਇੱਧਰ ਰੱਖ ਲਿਆ ਏ। ਕੱਲ੍ਹ ਮੈਂ ਸਾਗ ਸੂਗ ਤੋੜ ਕੇ ਲਿਆਈ ਹਾਂ, ਥੋੜ੍ਹੀ ਜਿਹੀ ਮੈਂ ਪਾਲਕ ਇੱਧਰ ਚੀਰ ਕੇ ਰੱਖੀ ਆ, ਇੱਧਰ ਪਾਲਕ ਧੋ ਕੇ ਰੱਖ ਲਈ ਹੈ, ਸਰ੍ਹੋਂ ਰੱਖ ਲਈ ਆ ਤੇ ਥੋੜ੍ਹੀ ਜਿਹੀ ਮੇਥੀ ਮੈਂ ਕੱਲ੍ਹ ਮੰਗਵਾ ਲਈ ਢਿੱਲੋਂ ਸਾਹਿਬ ਦੇ ਕੋਲੋਂ ਮਾਰਕੀਟ ਦੇ ਵਿੱਚੋਂ। ਤੇ ਮੈਂ ਕਿਹਾ ਹੁਣ ਆਪਾਂ ਸਾਗ ਬਣਾ ਲਈਏ, ਕਿਉਂਕਿ ਕੱਲ੍ਹ ਦਾ ਸਾਗ ਤੋੜਿਆ ਤੇ ਫਿਰ ਬਹਿਆ ਜਿਹਾ ਹੋ ਜਾਣਾ, ਇਸ ਕਰਕੇ ਅੱਜ ਹੀ ਬਣਾ ਲਈਏ ਹੁਣੇ। ਤੇ ਅੱਜ ਦੁਪਹਿਰੇ ਜਾਂ ਫਿਰ ਸ਼ਾਮਾਂ ਦੇ ਖਾਣੇ ਵਿੱਚ ਖਾਵਾਂਗੇ। ਤੇ ਅੱਜ ਆਪਾਂ ਕਿਸੇ ਨੂੰ ਡਿਨਰ 'ਤੇ ਵੀ ਇਨਵਾਈਟ ਕੀਤਾ ਏ ਤੇ ਮੈਂ ਕਿਹਾ ਆਪਾਂ ਟਾਈਮ ਨਾਲ ਹੀ ਸਾਰੇ ਕੰਮ ਕਰ ਲਈਏ। ਤੇ ਚਲੋ ਫਟਾਫਟ ਸਾਗ ਕੱਟੀਏ। ਇੱਥੇ ਟੋਕਾ ਤੇ ਹੈਗਾ ਨਹੀਂ, ਮੈਂ ਢਿੱਲੋਂ ਸਾਹਿਬ ਨੂੰ ਆਖਿਆ ਸੀ ਘਰੋਂ ਆਪਾਂ ਸਾਗ ਦੀ ਇੱਕ ਡਿੱਗੀ ਭਰਵਾ ਲਿਆਈਏ, ਪਰ ਢਿੱਲੋਂ ਸਾਹਿਬ ਨਹੀਂ ਮੰਨੇ, ਉਹ ਲੈ ਕੇ ਨਹੀਂ ਆਏ। ਤੇ ਮੈਂ ਘਰੇ ਵੀ ਕਿੰਨਿਆਂ ਦਿਨਾਂ ਤੋਂ ਸਾਗ ਖਾਧਾ ਨਹੀਂ, ਮੈਂ ਚੱਲ ਅੱਜ ਆਪਾਂ ਬਣਾ ਹੀ ਲੈਂਦੇ ਹਾਂ। ਤੇ ਟੋਕਾ ਵੀ ਨਹੀਂ ਹੈਗਾ ਕਿ ਜਿਹੜਾ ਉਹ ਛੋਟੇ ਟੋਕੇ ਦੇ ਨਾਲ ਫਟਾਫਟ ਸਾਗ ਚੀਰ ਲਓ। ਇਹ ਜਿਹੜਾ ਮੈਨੂੰ ਚਾਕੂ ਨਾਲ ਹੀ ਚੀਰਨਾ ਪੈਣਾ ਹੈ। ਇੱਦਾਂ ਹੀ ਵੀ ਚਾਕੂ ਦੇ ਨਾਲ ਜਿਹੜਾ ਹੈ ਨਾ ਉਹ ਸੌਖਾ ਚੀਰਿਆ ਜਾਂਦਾ ਏ। ਦਾਤ ਨਾਲ ਤੇ ਮੈਨੂੰ ਬਿਲਕੁਲ ਸਾਗ ਚੀਰਨਾ ਆਉਂਦਾ ਹੀ ਨਹੀਂ ਆ, ਤੇ ਚਾਕੂ ਨਾਲ ਮੈਂ ਫਿਰ ਵੀ ਚੀਰ ਲੈਂਦੀ ਹਾਂ। ਇਹਦੇ ਵਿੱਚ ਸਰ੍ਹੋਂ ਘੱਟ ਤੇ ਗੋਭੀ ਦੇ ਜਿਹੜੇ ਪੱਤੇ ਆ ਨਾ ਉਹ ਜ਼ਿਆਦੇ ਆ। ਜਿਹੋ ਜਿਹਾ ਆਪਾਂ ਪੰਜਾਬ 'ਚ ਬਣਾਉਂਦੇ ਉਹੋ ਜਿਹਾ ਤਾਂ ਨਹੀਂ ਬਣਨਾ, ਚਲ ਫਿਰ ਵੀ ਆਪਾਂ ਸਾਗ ਬਣਾਉਣ ਦੀ, ਆਪਣੀ ਖਾਣ ਦੀ ਰੀਝ ਤਾਂ ਪੂਰੀ ਕਰ ਹੀ ਸਕਦੇ ਹਾਂ ਨਾ। ਮੈਂ ਕਿਹਾ ਜਿੰਨਾ ਬਰੀਕ ਚੀਰਾਂਗੇ ਨਾ ਓਨਾ ਛੇਤੀ ਹੋ ਜਾਊਗਾ, ਘੁਲ ਜੂਗਾ। ਜੇ ਮੋਟਾ ਚੀਰਿਆ ਤੇ ਉਹਨੂੰ ਟਾਈਮ ਲੱਗਣਾ ਹੈ। ਇੱਦਾਂ ਰੱਖ ਕੇ ਵੀ ਚੀਰੀਏ ਤੇ ਉਹ ਵੀ ਮੋਟਾ ਹੀ ਚੀਰਿਆ ਜਾਂਦਾ ਏ, ਹੱਥ ਦੇ ਵਿੱਚ ਹੀ ਬਰੀਕ ਚੀਰਿਆ ਜਾਂਦਾ ਏ, ਰੱਖ ਕੇ ਚੀਰਨ ਦੇ ਨਾਲ ਵੀ ਮੋਟਾ ਹੀ ਚੀਰਿਆ ਜਾਂਦਾ ਏ।
ਪਰ ਇਹਨਾਂ ਇਹ ਵੀ ਚੀਰਿਆ ਸੌਖਾ ਜਾਂਦਾ ਏ, ਹੱਥ ਦੇ ਉੱਤੇ ਜ਼ੋਰ ਘੱਟ ਆਉਂਦਾ ਏ। ਕਿੰਨੀਆਂ ਗੁਲੀਆਂ ਮੋਟੀਆਂ ਮੋਟੀਆਂ ਏ। ਅੱਜ ਦਾ ਜਿਹੜਾ ਆਪਾਂ vlog ਸ਼ੇਅਰ ਕਰਨ ਲੱਗੇ, ਇਸ ਦੇ ਵਿੱਚ ਇੱਕ ਦਿਨ ਦਾ vlog ਨਹੀਂ ਹੈ, ਇੱਕ ਦਿਨ ਦੀਆਂ ਵੀਡੀਓ ਕਲਿੱਪਸ ਨਹੀਂ ਆ, ਅਲੱਗ-ਅਲੱਗ ਦਿਨਾਂ ਦੀਆਂ ਵਾ ਤੇ ਛੋਟੇ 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 vlog ਬਣੇ ਇੱਕ ਇੱਕ ਦਿਨ ਦੇ, ਤੇ ਮੈਂ ਸੋਚਿਆ ਚਲੋ ਮਿਲਾ ਕੇ ਸ਼ੇਅਰ ਕਰ ਦਾਂਗੇ ਇੱਕ ਹੀ ਦਿਨ ਹੀ। ਪਹਿਲਾਂ ਮੈਂ ਟ੍ਰੇਨ vlog ਸ਼ੇਅਰ ਕਰ ਰਹੀ ਸੀ, ਇਸ ਕਰਕੇ ਜਿਹੜਾ ਇਹ ਥੋੜੇ vlog ਲੇਟ ਹੋ ਗਿਆ ਤੇ ਹੁਣ ਆਪਾਂ ਕੋਈ vlog ਨਹੀਂ ਬਣਾਇਆ। ਹੁਣ ਟਾਈਮ ਟੂ ਟਾਈਮ ਹੀ ਆਪਾਂ ਦਿਨ ਦੇ ਦਿਨ vlog ਬਣਾ ਕੇ ਸ਼ੇਅਰ ਕਰਿਆ ਕਰਾਂਗੇ। ਧੁੱਪ ਲੱਗਣੀ ਨਹੀਂ ਆ ਕਿੰਨੀ ਅਜੇ ਤੱਕ ਜਿਹੜਾ ਏ ਉਹ ਕਿਹੜੇ ਵੇਲੇ ਤੱਕ ਮੇਰੀ ਲਾਈਟ ਔਨ ਆ, 11 ਵਜੇ ਤੱਕ ਲਾਈਟ ਵੀ ਨਹੀਂ ਆਫ ਕੀਤੀ ਤੇ ਕਿੰਨੀ ਜ਼ਿਆਦਾ ਜਿਹੜੀ ਆ ਉਹ ਅਜੇ ਧੁੰਦ ਹੀ ਧੁੰਦ ਚੜ੍ਹੀ ਪਈ ਆ। ਤੇ ਇੱਧਰ ਆਪਾਂ ਨੇ ਸਾਗ ਧਰ ਦਿੱਤਾ ਏ ਤੇ ਇੱਧਰ ਆਪਾਂ ਨੇ ਇਹ ਵਾਲੇ ਫੁੱਲ ਸੈੱਟ ਕਰਕੇ ਰੱਖ ਦਿੱਤੇ, ਉੱਧਰ ਪਏ ਸੀ ਨਾ, ਦੇਖੋ ਕਿੰਨੇ ਸੋਹਣੇ ਖਿੜੇ ਆ, ਇੱਕ ਇਹ ਤੇ ਇੱਕ ਇੱਧਰ ਇਹ ਵਾਲੇ ਕਿੰਨੇ ਪਿਆਰੇ ਲੱਗਦੇ ਪਏ ਆ। ਤੇ ਇੱਧਰ ਹੈਗੇ ਯੈਲੋ ਵਾਲੇ, ਯੈਲੋ ਖਿੜੇ ਨੇ। ਤੇ ਹੁਣ ਆਪਾਂ ਇੱਧਰ ਸਾਗ ਧਰ ਦਿੱਤਾ, ਇਹਦੇ ਵਿੱਚ ਮੈਂ ਪਾਣੀ ਪਾਉਣਾ, ਨਾਲੇ ਘੋਟਣਾ ਲਿਆ ਕੇ ਰੱਖਦੀ ਇਹਦੇ ਲਾਗੇ। ਮੈਂ ਇੱਕ ਵਾਰ ਅੱਗ ਅੱਗੇ ਕਰ ਆਵਾਂ, ਅੱਗ ਹੀ ਨਾ ਕਿਤੇ ਬੁਝ ਜੇ। ਕਿੰਨਾ ਹਨੇਰਾ ਹੋ ਗਿਆ ਕਮਰੇ ਦੇ ਵਿੱਚ ਲਾਈਟ ਤੋਂ ਬਿਨਾਂ, ਤੇ ਲਾਈਟ ਦੇ ਨਾਲ ਪੂਰੀ ਰੋਸ਼ਨੀ ਹੋ ਜਾਂਦੀ ਆ। ਤੇ ਹੁਣ ਟਾਈਮ ਜਿਹੜਾ ਉਹ ਹੋ ਗਿਆ ਏ 5:15 ਵਜੇ ਦਾ, ਘੜੀ ਦਾ ਕਰਕੇ, ਲਾਈਟ ਦਾ ਕਰਕੇ ਘੜੀ ਵੀ ਨਹੀਂ ਚੰਗੀ ਤਰ੍ਹਾਂ ਦਿਖਦੀ। ਤੇ ਬਾਹਰ ਜਿਹੜੀ ਆ ਧੁੰਦ ਪੈਣੀ ਸਟਾਰਟ ਹੋ ਗਈ। ਅੱਜ ਬਿਲਕੁਲ ਵੀ ਧੁੱਪ ਨਹੀਂ ਲੱਗੀ, ਦੇਖੋ ਫੇਰ ਧੁੰਦ ਹੀ ਧੁੰਦ ਪੈ ਗਈ ਆ। ਤੇ ਸਾਗ ਆਪਾਂ ਨੇ ਬਣਾ ਕੇ ਰੱਖ ਲਿਆ ਏ। ਹਰਰਾਏ ਤੇ ਦਿਵਜੋਤ ਸੁੱਤੀ ਆ ਦੋਵੇਂ ਜਾਣੇ, ਮੈਂ ਵੀ ਥੋੜ੍ਹਾ ਟਾਈਮ ਸੌਂ ਗਈ, ਅੱਧਾ ਘੰਟਾ। ਤੇ ਮੈਂ ਕਿਹਾ ਚੱਲ ਥੋੜ੍ਹੀ ਆਪਾਂ ਰੈਸਟ ਕਰ ਲੈਂਦੇ, ਕਿਉਂਕਿ ਰਾਤ ਪਾਰਟੀ ਦਾ ਕਰਕੇ ਕਿੰਨਾ ਲੇਟ ਹੋ ਗਈ, 11 ਹੀ ਵੱਜ ਗਏ ਸੀ ਸੌਂਦੇ ਸੌਂਦੇ ਆਪਾਂ ਨੂੰ। ਤੇ ਮੈਂ ਕਿਹਾ ਚਲੋ ਹੁਣ ਆਪਾਂ ਉੱਠ ਕੇ ਤੇ ਤਿਆਰੀ ਕਰ ਲਈਏ। ਸਬਜ਼ੀਆਂ ਸੁਬਜ਼ੀਆਂ ਤੇ ਮੈਂ ਪਹਿਲਾਂ ਹੀ ਕੱਟ ਕੇ ਰੱਖ ਦਿੱਤੀਆਂ ਸੀ। ਅੱਜ ਆਪਾਂ ਨੇ ਬਣਾਉਣੀ ਆ ਕਾਬਲੀ ਚਣਾ ਤੇ ਪਨੀਰ ਦੀ ਸਬਜ਼ੀ, ਨਾਲ ਬਣਾਵਾਂਗੇ ਖੀਰ, ਨਾਲ ਪੁਲਾਓ ਤੇ ਨਾਲ ਉਹਦੇ ਸਾਗ ਹੈਗਾ ਏ। ਸਾਗ ਬਣਾ ਕੇ ਘੋਟ ਕੇ ਤੇ ਰੱਖ ਲਿਆ ਵਾ। ਤੇ ਇੱਧਰ ਆਪਾਂ ਨੇ ਇਹ ਖੀਰ ਵੀ ਬਣਾ ਲਈ ਆ। ਖੀਰ ਮੈਂ ਥੋੜ੍ਹੀ ਪਤਲੀ ਰੱਖੀ, ਮੈਂ ਇੱਕ ਵਾਰ ਫੇਰ ਆਪਾਂ ਜਦੋਂ ਕੁ ਖਾਣੀ ਹੋਊਗੀ ਨਾ, ਉਦੋਂ ਕੁ ਚੰਗੀ ਤਰ੍ਹਾਂ ਇਹਨੂੰ ਰਿੰਨ ਲਾਂਗੇ। ਤੇ ਖੀਰ ਘੁਲ ਗਈ ਬਹੁਤ ਸੋਹਣੀ। ਤੇ ਮੈਂ ਹੁਣ ਹਰਰਾਏ ਤੇ ਦਿਵਜੋਤ ਉਹਨਾਂ ਦੀ ਚਾਹ ਰੱਖੀ ਆ। ਇੱਧਰ ਮੈਂ ਚਣੇ ਪਾ ਕੇ ਰੱਖੇ, ਇਹਨੂੰ ਵਿਸਲ ਲਗਾਉਣੀ ਆ। ਤੇ ਇੱਧਰ ਪੁਲਾਓ ਦਾ ਵੀ ਸਾਰਾ ਸਮਾਨ ਤੜਕੇ ਸਾਰਾ ਕੱਟ ਕੇ ਰੱਖ ਲਿਆ, ਬਸ ਲਾਉਣੇ ਹੀ ਆ ਹੁਣ ਇਹਨਾਂ ਨੂੰ ਤੜਕੇ। ਤੇ ਪਹਿਲਾਂ ਮੈਂ ਇਹਨਾਂ ਦੀ ਚਾਹ ਬਣਾ ਲਾਂ। ਮੈਂ ਜਿਹਦੇ ਵਿੱਚ ਆਪਦੀ ਚਾਹ ਬਣਾਈ ਸੀ ਨਾ, ਉਸੇ ਪੱਤੀ ਦੇ ਵਿੱਚ ਹੀ ਮੈਂ ਪਾਣੀ ਇਹਨਾਂ ਦਾ ਬੋਇਲ ਕਰਨ ਡਈ ਆ। ਤੇ ਵੇਖੋ ਕਿੰਨਾ ਜ਼ਿਆਦਾ ਜਿਹੜਾ ਪੱਤੀ ਦਾ ਅਸਰ ਫੇਰ ਨਿਕਲ ਗਿਆ ਇਹਦੇ ਵਿੱਚ, ਲੱਗ ਹੀ ਨਹੀਂ ਰਿਹਾ ਕਿ ਬਾਅਦ ਵਿੱਚ ਚਾਹ ਪੱਤੀ ਦਾ ਅਸਰ ਗਿਆ ਹੋਊਗਾ। ਜਦੋਂ ਇਹ ਸੁੱਕ ਸੁੱਕ ਕੇ ਥੋੜ੍ਹਾ ਜਿਹਾ ਪਾਣੀ ਰਹਿ ਗਿਆ ਨਾ, ਫੇਰ ਇਹਦੇ ਵਿੱਚ ਦੁੱਧ ਪਾਉਂਗੀ, ਕਿਉਂਕਿ ਅਦਰਕ ਦਾ ਤੇ ਇਲਾਚੀਆਂ ਦਾ ਚੰਗੀ ਤਰ੍ਹਾਂ ਅਸਰ ਵਿੱਚ ਨਿਕਲ ਜੇ। ਨਾਲ ਮੈਂ ਮਲੱਠੀ ਵੀ ਥੋੜ੍ਹੀ ਜਿਹੀ ਪਾਈ ਸੀ, ਮੈਂ ਕਿਹਾ ਸਰਦੀਆਂ ਦਾ ਮੌਸਮ ਆ ਤੇ ਖਾਂਸੀ ਬੱਚਿਆਂ ਨੂੰ ਛੇਤੀ ਲੱਗ ਜਾਂਦੀ, ਇਸ ਲਈ ਮਲੱਠੀ ਬਹੁਤ ਵਧੀਆ। ਮਲੱਠੀ ਕੀ ਹੁੰਦੀ ਆ, ਕਈ ਜਾਣੇ ਨੂੰ ਨਹੀਂ ਪਤਾ ਹੁੰਦਾ, ਮੈਂ ਦੱਸ ਦਿੰਦੀ ਹਾਂ। ਜਿਹੜੇ ਪੁਰਾਣੇ ਪਿੰਡਾਂ ਦੇ ਲੋਕ, ਉਹਨਾਂ ਦੇ ਤਕਰੀਬਨ ਪਤਾ ਏ। ਇਹ ਵਾਲੀ ਜਿਹੜੀ ਉਹ ਮਲੱਠੀ ਹੁੰਦੀ ਲੱਕੜ ਦੀ।